ਦੇ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਆ ਰਹੇ ਨੇ, ਕੀ ਇੱਥੇ ਅੱਜ ਕੋਈ ਐਲਾਨ ਕਰਕੇ ਜਾਣਗੇ ਕਿਸੇ ਵੀ ਤਰ੍ਹਾਂ ਦਾ, ਜਾਂ ਕੀ ਤੁਸੀਂ ਕਹਿਣਾ ਚਾਹੁੰਦੇ?
ਦੇਖੋ, ਸਰਦਾਰ ਸੁਖਬੀਰ ਸਿੰਘ ਬਾਦਲ ਜਦੋਂ ਤੋਂ ਫਲੱਡ ਪੰਜਾਬ ਦੇ ਵਿੱਚ ਆਏ, ਐਡੀ ਵੱਡੀ ਤਰਾਸਦੀ ਆਈ ਹੈ। ਪਹਿਲਾਂ ਸਾਡੇ ਮਾਝੇ ਦੁਆਬੇ ਏਰੀਏ 'ਚ, ਫਿਰ ਫਿਰੋਜ਼ਪੁਰ, ਫਾਜ਼ਿਲਕਾ ਬੈਲਟ, ਅੱਜ ਖਤਰਾ ਬਣਿਆ ਖੜ੍ਹਾ ਘੱਗਰ ਸਾਡੇ ਏਰੀਏ ਦੇ ਵਿੱਚ। ਸਰਦਾਰ ਸੁਖਬੀਰ ਸਿੰਘ ਬਾਦਲ ਹਰ ਏਰੀਏ, ਹਰ ਪਿੰਡ ਜੋ ਫਲੱਡ ਦੀ ਮਾਰ ਦੇ ਵਿੱਚ ਹੈ, ਹੜ੍ਹਾਂ ਦੀ ਮਾਰ ਦੇ ਵਿੱਚ ਹੈ, ਉੱਥੇ ਪਹੁੰਚੇ ਨੇ, ਲੋਕਾਂ ਦੇ ਦੁੱਖ ਤਕਲੀਫ ਸੁਣੇ ਨੇ, ਉਹਨਾਂ ਦਾ ਜਾ ਕੇ ਮੌਕੇ ਤੇ ਹੱਲ ਵੀ ਕੀਤਾ। ਬਹੁਤ ਥਾਂ ਤੇ ਆਪਣੀ ਜੇਬ ਦੇ ਵਿੱਚੋਂ ਲੋਕਾਂ ਦੀ ਮਦਦ ਕਰ ਰਹੇ ਨੇ। ਅੱਜ ਉਹ ਸਾਡੇ ਵਿੱਚ ਪਹੁੰਚਣਗੇ, ਉਹਨਾਂ ਨੂੰ ਦੱਸਾਂਗੇ ਵੀ ਕਿਸ ਤਰੀਕੇ ਇਸ ਹੜ੍ਹ, ਇਸ ਦਰਿਆ ਨੇ ਜੋ ਘੱਗਰ ਹੈ, ਲਗਾਤਾਰ ਕਈ ਸਾਲਾਂ ਤੋਂ ਸਾਨੂੰ ਮਾਰ ਕਰ ਰਿਹਾ ਹੈ। ਦੋ ਹਜ਼ਾਰ ਤੇਈ ਤੋਂ ਬਾਅਦ, ਐਡੀ ਤਰਾਸਦੀ ਤੋਂ ਬਾਅਦ ਵੀ ਸਰਕਾਰ ਨੇ ਕੁਝ ਨਹੀਂ ਸਿੱਖਿਆ, ਨਾ ਸਾਡਾ ਕੋਈ ਬੰਨ ਠੀਕ ਕਰਕੇ ਦਿੱਤਾ। ਸੰਗਤ ਆਪ, ਕਿਸਾਨ ਵੀਰ ਸੰਗਤ ਦੀ ਮਦਦ ਦੇ ਨਾਲ, ਇਲਾਕੇ ਦੀ ਨਾਲ ਆਪਣੀ ਜੇਬ ਦੇ ਵਿੱਚੋਂ ਇਹ ਬੰਨ ਬੰਨ ਰਹੀ ਹੈ, ਆਪਣੀਆਂ ਜ਼ਮੀਨਾਂ ਬਚਾ ਰਹੀ ਹੈ। ਇਹ ਗੱਲ ਅਸੀਂ ਉਹਨਾਂ ਤੱਕ ਵੀ ਪਹੁੰਚਾਵਾਂਗੇ। ਅੱਜ ਸਾਰੇ ਪੰਜਾਬ ਦਾ ਮੀਡੀਆ ਇੱਥੇ ਹੈ, ਪੰਜਾਬ ਨੂੰ ਵੀ ਪਤਾ ਲੱਗੇ ਕਿ ਅਸੀਂ ਕਿੱਡੀ ਵੱਡੀ ਮੁਸ਼ਕਲ ਦੇ ਨਾਲ ਸਾਡੀਆਂ ਜੋ ਫਸਲਾਂ ਪਾਲਦੇ ਹਾਂ, ਹਰ ਸਾਲ ਸਾਨੂੰ ਕਿੱਡੀ ਵੱਡੀ ਲੜਾਈ ਲੜਨੀ ਪੈਂਦੀ।
ਕਿਉਂਕਿ ਜੇ ਆਪਾਂ ਗੱਲ ਕਰੀਏ ਕਿ ਹਰ ਸਾਲ ਜਦੋਂ ਪਹਿਲਾਂ ਕੋਈ ਵੀ ਸਰਕਾਰਾਂ ਸੀ, ਨਦੀਆਂ ਨਾਲਿਆਂ ਦਾ ਜਿਹੜਾ ਦਰਿਆ ਦੀ ਪਹਿਲਾਂ ਸਾਫ਼ ਸਫਾਈ ਮੌਕੇ ਤੇ ਹੋ ਜਾਂਦੀ ਸੀ। ਜੇ ਆਪਾਂ ਜਿੰਨੇ ਵੀ ਕਿਸਾਨਾਂ ਨਾਲ ਗੱਲ ਕੀਤੀ, ਕਹਿੰਦੇ ਵੀ ਇਸ ਵਾਰ ਜਿਹੜੀ ਕਿਸੇ ਵੀ ਨਦੀ ਨਾਲੇ ਦੀ ਜਾਂ ਦਰਿਆ ਦੀ ਪਹਿਲਾਂ ਸਫਾਈ ਨਹੀਂ ਕਰਾਈ।
ਬਿਲਕੁਲ ਜੀ, ਪਹਿਲਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਦੋਂ ਮੁੱਖ ਮੰਤਰੀ ਹੁੰਦੇ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਹੁੰਦੀ ਸੀ, ਉਹ ਚਾਰ ਮਹੀਨੇ ਪਹਿਲਾਂ ਡਰੇਨੇਜ ਵਾਲਿਆਂ ਨੂੰ ਸੱਦ ਕੇ ਮੀਟਿੰਗ ਕਰਕੇ ਫੰਡ ਜਾਰੀ ਕਰ ਦਿੰਦੇ ਸੀ ਕਿ ਤੁਹਾਨੂੰ ਕਿੰਨਾ ਪੈਸਾ ਚਾਹੀਦਾ, ਸਾਰੀਆਂ ਬਰਸਾਤੀ ਡਰੇਨਾਂ, ਜਿੰਨੇ ਦਰਿਆ ਨੇ, ਉਹਨਾਂ ਦੇ ਜਿੱਥੋਂ ਬੰਨ ਕੱਚੇ ਨੇ, ਉਹਨਾਂ ਨੂੰ ਪੱਕਾ ਕੀਤਾ ਜਾਵੇ, ਉਹਨਾਂ ਦੀ ਸਫਾਈ ਕੀਤੀ ਜਾਵੇ। ਇਸ ਸਰਕਾਰ ਨੇ ਵੀ ਦਾਅਵਾ ਕੀਤਾ ਕਿ ਅਸੀਂ ਦੋ ਸੌ ਛਿਹੱਤਰ ਕਰੋੜ ਰੁਪਏ ਦਿੱਤੇ ਨੇ, ਫੰਡ ਰਿਲੀਜ਼ ਕੀਤਾ, ਕੰਮ ਕੀਤਾ, ਪਰ ਗਰਾਊਂਡ ਤੇ ਕਿਤੇ ਨਹੀਂ ਦਿਖਦਾ। ਬੰਨ ਉਵੇਂ ਦੇ ਉਵੇਂ ਕੱਚੇ ਪਏ ਨੇ, ਕਿਸੇ ਬਰਸਾਤੀ ਡਰੇਨ ਦੀ, ਕਿਸੇ ਦਰਿਆ ਦੀ ਕੋਈ ਮੁਰੰਮਤ ਨਹੀਂ ਹੋਈ। ਲੋਕ ਆਪਣੀ ਜੇਬ ਦੇ ਵਿੱਚੋਂ, ਫਸਲਾਂ ਤੇ ਖਤਰਾ ਹੈ, ਦੋ ਹਜ਼ਾਰ ਤੇਈ ਦੇ ਵਿੱਚ ਬਹੁਤ ਵੱਡੀ ਤਰਾਸਦੀ ਚੱਲੀ ਹੈ, ਹੜ੍ਹਾਂ ਦੇ ਮਾਰੇ ਪਏ ਨੇ, ਕਰਜ਼ੇ ਦੇ ਮਾਰੇ ਪਏ ਨੇ, ਪਰ ਅੱਜ ਵੀ ਆਪਣੀ ਜੇਬ ਚੋਂ ਸੰਗਤ ਦੀ ਮਦਦ ਨਾਲ ਆਪਣੀਆਂ ਫਸਲਾਂ ਬਚਾ ਰਹੇ ਨੇ। ਸਰਕਾਰ ਗਰਾਊਂਡ ਤੇ ਕਿਤੇ ਵੀ ਨਹੀਂ।
ਇਹ ਜਿਹੜਾ ਆਪਾਂ ਗੱਲ ਕਰੀਏ ਕਿ ਜਿਹੜੇ ਆਪਾਂ ਰੋਡ ਤੇ ਖੜੇ ਆ ਤੇ ਖੜੇ ਆ ਦਿੱਲੀ ਕਟੜਾ ਹਾਈਵੇ, ਇਹ ਤਕਰੀਬਨ ਲੋਕ ਕਹਿ ਰਹੇ, ਆਪਣੀ ਸਰਕਾਰ ਕਹਿ ਰਹੀ ਬੀਜੇਪੀ ਕਿ ਲੋਕਾਂ ਦੀਆਂ ਸਹੂਲਤਾਂ ਵਾਸਤੇ ਜਿਹੜਾ ਇਹ ਰੋਡ ਕੱਢਿਆ ਜਾ ਰਿਹਾ, ਪਰ ਜਿਹੜਾ ਇੱਥੇ ਧਰਨਾ ਲੱਗਾ, ਕਹਿੰਦੇ ਕਿ ਜਿਹੜੀ ਤੁਹਾਨੂੰ ਇਹ ਰੋਡ ਦੇ ਵਿੱਚੋਂ ਬਹੁਤ ਦਿੱਕਤ ਆ ਰਹੀ ਹੈ, ਕਿਉਂਕਿ ਇਹਨਾਂ ਮਾਈਨਿੰਗ ਕਰਕੇ ਜਿਹੜੀ ਪਹਿਲਾਂ ਦਰਿਆ ਆਪਣੇ ਦਰਿਆ ਦੇ ਬੰਨ ਸੀ, ਉਹ ਮਿੱਟੀ ਚੱਕ ਕੇ ਸਾਰੀ ਸਾਈਡ ਤੇ ਪਾ ਲਈ ਹੈ, ਜਿਹੜੇ ਪਏ ਆ ਹੁਣ ਵਾਲੇ ਬੰਨ ਨੇ ਤਕਰੀਬਨ ਕੱਚੇ ਹੋਏ ਪਏ ਨੇ।
ਪਹਿਲਾਂ ਤਾਂ ਜਦੋਂ ਇਹ ਰੋਡ ਬਣਿਆ, ਇਹਨਾਂ ਨੇ ਸਾਡੇ ਪਾਣੀ ਨੂੰ ਡਾਫ ਲਾਤੀ। ਇਹਨਾਂ ਨੇ ਪ੍ਰੋਪਰ ਵਾਟਰਵੇਜ਼ ਨਹੀਂ ਛੱਡੇ ਕਿ ਜਿਹੜਾ ਹੜ੍ਹ ਦਾ ਪਾਣੀ ਜਾਂ ਜ਼ਿਆਦਾ ਬਾਰਿਸ਼ ਦਾ ਐਕਸੈਸ ਪਾਣੀ ਹੋਵੇ, ਉਹਨੂੰ ਲੰਘਣ ਦੀ ਕੋਈ ਨਿਕਾਸੀ ਨਹੀਂ ਕੀਤੀ। ਤੁਸੀਂ ਦੇਖਿਆ ਉੱਥੇ ਬੱਤੀ ਦਰਾਂ ਤੋਂ ਪਹਿਲਾਂ ਰੋਡ ਹੀ ਵਹਿ ਗਿਆ ਸੀ।
ਹਾਂਜੀ।
ਇਹ ਇਹਨਾਂ ਦੀ ਜਿਹੜੀ ਫੇਲ ਇੰਜੀਨੀਅਰਿੰਗ ਹੈ ਜਾਂ ਇਹ ਲੋਕਾਂ ਤੋਂ ਜੋ ਮੌਕੇ ਦੇ ਹਾਲਾਤ ਨੇ ਉਹਦੇ ਤੋਂ ਸੰਵੇਦਨਸ਼ੀਲਤਾ ਨਹੀਂ ਸਰਕਾਰ 'ਚ ਕਿ ਪੁੱਛ ਕੇ ਬਣਾਇਆ ਜਾਵੇ। ਇਹਨੇ ਸਾਡੇ ਉਹ ਪਿਛਲੇ ਹਰਚੰਦਪੁਰੇ ਤੱਕ, ਉਦੋਂ ਵੀ ਅੱਗੇ ਜਾ ਕੇ ਰਤਨੇੜੀ, ਸਪਰੇੜੀ ਤੱਕ, ਇਸ ਹਲਕੇ ਦੇ ਪਿੰਡ ਕੱਲੇ ਮੈਂ ਤੁਹਾਨੂੰ ਦੱਸ ਰਿਹਾ ਚਾਲੀ ਤੋਂ ਪੰਤਾਲੀ ਪਿੰਡ ਇਸ ਰੋਡ ਨੇ ਸਾਡੀਆਂ ਫਸਲਾਂ, ਸਾਡੇ ਘਰ, ਸਾਡੇ ਲੋਕਾਂ ਦਾ ਨੁਕਸਾਨ ਕੀਤਾ। ਤੇ ਚਲੋ ਫਿਰ ਧਰਨਾ ਦੇ ਕੇ ਸਰਕਾਰ ਦੇ ਕੰਨ ਤੇ ਨਹੀਂ ਜੂੰ ਸਰਕੀ, ਧਰਨਾ ਦਿੱਤਾ। ਮੈਂ ਖੁਦ ਇੱਥੋਂ ਮਤੇ ਸੱਠ ਪਿੰਡਾਂ ਦੇ ਇਕੱਠੇ ਕਰਕੇ ਗਿਆ। ਸਰਦਾਰ ਸੁਖਬੀਰ ਸਿੰਘ ਬਾਦਲ ਨੇ ਆਪਣੇ ਲੈਟਰ ਹੈੱਡ ਤੇ ਨਿਤਿਨ ਗਡਕਰੀ ਜੀ ਨੂੰ ਲਿਖਿਆ, ਉਹਨਾਂ ਦਾ ਰਿਪਲਾਈ ਆਇਆ ਕਿ ਅਸੀਂ ਵਾਟਰਵੇਜ਼ ਬਣਾਵਾਂਗੇ ਪ੍ਰੋਪਰ, ਜਿਹੜਾ ਐਕਸੈਸ ਪਾਣੀ ਦੀ ਨਿਕਾਸੀ ਹੋ ਸਕੇ। ਉਦੋਂ ਬਾਅਦ ਇਹ ਬਣੇ ਨੇ। ਤੇ ਅੱਜ ਜਦੋਂ ਇਹ ਜੋ ਪ੍ਰਾਈਵੇਟ ਕੰਟਰੈਕਟਰ ਨੇ, ਜਿਨ੍ਹਾਂ ਨੂੰ ਇਹ ਮਿੱਟੀ ਦਾ ਠੇਕਾ ਦਿੱਤਾ ਗਿਆ ਰੋਡ ਵਾਲਿਆਂ ਵੱਲੋਂ, ਉਹਨਾਂ ਨੇ ਸਾਡੇ ਘੱਗਰ ਦੇ ਵਿੱਚੋਂ ਇਲੀਗਲ ਮਾਈਨਿੰਗ ਕੀਤੀ। ਸਾਡੇ ਬੰਨ ਸਰਕਾਰ ਨੇ ਤਗੜੇ ਦਾ ਕੀ ਕਰਨੇ ਸੀ, ਸਾਡੇ ਬੰਨ ਚੋਰੀ ਕਰਾਤੇ। ਜਿਹੜੇ ਪਿਛਲੀਆਂ ਸਰਕਾਰਾਂ 'ਚ ਬਣੇ ਨੇ ਉਹ ਬੰਨ ਚੋਰੀ ਹੋ ਗਏ ਨੇ। ਆ ਬੰਨਾਂ ਦੀ ਮਿੱਟੀ ਪੱਟ ਕੇ ਉਹਨਾਂ ਨੇ ਰੋਡ ਤੇ ਪਾ ਦਿੱਤੀ ਹੈ, ਕਰੋੜਾਂ ਦਾ ਘਪਲਾ ਕੀਤਾ ਤੇ ਸਾਡੇ ਕਿਸਾਨ ਵੀਰਾਂ ਨੂੰ, ਸਾਡੇ ਏਰੀਏ ਨੂੰ ਮਰਨ
ਕੋਈ ਨਹੀਂ ਆਉਂਦਾ ਜੀ। ਉਦੋਂ ਮੇਰੀ ਗੱਲ ਸੁਣੋ ਜੀ, ਉਦੋਂ ਲੋਕ ਵਿਹਲੇ ਹੁੰਦੇ ਨੇ। ਅੱਜ ਹੁਣ ਸਾਰੇ ਵਿਚਾਰੇ ਸਮਾਨ ਬੰਨ ਕੇ ਡੇਰੇ ਵਾਲੇ ਨਾ ਉੱਚੇ ਥਾਵਾਂ ਤੇ ਧਰ ਕੇ ਬੈਠੇ ਨੇ। ਜਾਨ ਮੁੱਠ ਚਾਹੀਏ, ਫਸਲਾਂ ਪੱਕੀਆਂ ਨੇ, ਰੋਟੀ ਕਿਸੇ ਕੋਈ ਕਿਸੇ ਰੋਟੀ ਨਹੀਂ ਪੱਕ ਰਹੀ। ਜਿਹੜਾ ਕੁਦਰਤ ਦੀ ਮਿਹਰ ਹੈ ਵੀ ਪਾਣੀ ਥੋੜਾ ਜਿਹਾ ਸਲੋ ਹੋਇਆ।
ਹੁਣ ਆਪਾਂ ਇਹ ਕਰਦੇ ਹਾਂ,
ਤੁਹਾਨੂੰ ਥੋੜਾ ਜਿਹਾ
ਅੱਗੇ ਕਰਕੇ ਰੱਖਾਂਗੇ।
ਵੀਰ ਜੀ,
ਮੈਂ ਨਾ ਵੇਖੋ ਦੂਜੀ ਪਰਲੀ ਸਾਈਡ
ਇਹ ਅਲੱਗ ਪੁਆਇੰਟ ਹੈ।
ਇੱਥੇ ਤੁਹਾਨੂੰ ਐ ਕਰੋ, ਕਿੰਨਾ ਡੀਜ਼ਲ ਮੈਂ ਦੇ ਦਾਂ? ਕਿੰਨਾ ਕਿੰਨਾ
ਤੁਹਾਡੀ ਖੁਸ਼ੀ ਹੈ, ਜੋ ਦੇ ਸਕਦੇ ਹੋ।
ਅਸੀਂ ਤੇ ਲੱਗੇ ਆ।
ਤੁਸੀਂ ਐ ਤੁਸੀਂ ਐ ਕਰੋ, ਤਿੰਨ ਹਜ਼ਾਰ
ਟਰੈਕਟਰ ਚੱਲ ਰਿਹਾ ਨਹੀਂ ਜੋ।
ਫੜ ਲਾ।
ਠੀਕ, ਸ਼ੁਕਰ ਹੈ ਤੁਹਾਨੂੰ ਦੇ ਦੇਣਾ ਆ ਲੱਖ ਰੁਪਇਆ ਤੇ ਲੱਖ ਉਧਰ ਦੇ ਦਾਂਗੇ ਆਪਾਂ, ਤੇ ਤਿੰਨ ਹਜ਼ਾਰ ਡੀਲਰ ਲੀਟਰ ਉਧਰ ਦੇ ਦਾਂਗੇ।
ਧੰਨਵਾਦ ਜੀ ਬਹੁਤ ਬਹੁਤ, ਪਰ ਸਾਨੂੰ ਨਾ ਇਹ ਇਹਦਾ ਹੱਲ ਤਾਂ ਹੀ ਹੈ।
ਐ ਕਰ, ਇਹਨਾਂ ਨੂੰ ਦੇ ਦਿਓ ਲੱਖ ਰੁਪਇਆ ਤੇ ਤਿੰਨ ਹਜ਼ਾਰ। ਇੱਕ ਮਿੰਟ, ਤਿੰਨ ਹਜ਼ਾਰ ਲੀਟਰ ਤੁਹਾਡੇ ਮੈਂ ਭੇਜਾ ਦੂੰਗਾ ਇਹਨਾਂ ਕੋਲੇ, ਤੁਸੀਂ ਆ ਤੁਹਾਨੂੰ ਉੱਤੇ ਭੇਜਾ ਦਾਂਗੇ ਤਿੰਨ ਹਜ਼ਾਰ ਲੀਟਰ।
ਇਹ ਤਾਂ ਪਹਿਲਾਂ ਵੀ ਬਹੁਤ
ਮੈਂ ਇਹਨਾਂ ਕੋਲੇ ਪਹੁੰਚਾ ਦੂੰਗਾ ਨਾ, ਕੱਲ ਜਾਂ ਪਰਸੋਂ ਤੱਕ ਤੁਹਾਡਾ ਡੀਜ਼ਲ ਆ ਜਾਏਗਾ।
ਪਹਿਲਾਂ ਹੀ ਛੋਟਾ ਹੁੰਦਾ ਸੀ ਪੰਪ ਤੋਂ ਜਿੰਨਾ
ਪਹਿਲਾਂ ਦਿੱਤਾ ਜੀ।
ਹਜ਼ਾਰ ਲੀਟਰ ਤੇਲ ਸਾਨੂੰ ਪਹਿਲਾਂ ਦੇ
ਕੋਈ ਗੱਲ ਪੰਪ ਤੇ ਟ੍ਰਾਂਸਫਰ ਕਰ ਦਾਂਗੇ। ਹਾਂ ਠੀਕ ਹੈ, ਮੈਂ ਉਹਨੇ ਪੈਸਾ ਆਟੋਮੈਟਿਕ ਅੱਜ ਸ਼ਾਮ ਤੱਕ। ਇਹ ਇੱਕ ਮੈਂ ਕਹਿੰਦਾ ਐਗਰੀ, ਜਦੋਂ ਆ ਪੈਲੀਆਂ ਨੂੰ ਸਾਫ਼ ਕਰ ਆਪਣੇ ਸਿਲਟ ਕੱਢਣ ਲੱਗਣਗੇ ਮੈਨੂੰ ਦੱਸ, ਉਦੋਂ ਮੈਂ ਡੀਜ਼ਲ ਵੀ ਭੇਜੂਗਾ ਤੇ ਟਰੈਕਟਰ ਵੀ ਸਾਡੇ ਉਧਰੋਂ ਭੇਜ ਦਾਂਗੇ, ਥੋੜੀ ਮਦਦ ਜੇਸੀਬੀ ਭੇਜ ਦਾਂਗੇ।
ਅਸੀਂ ਵੀ ਨਾਲ ਸਾਰੇ, ਤੁਸੀਂ ਕੋਲ ਖੜ ਕੇ ਇੰਨਾ ਹੀ ਕਹਿ ਦੇ ਵੀ ਚੱਕ ਲਓ
ਮੈਂ ਮੈਂ ਖੜ ਜਾਊਂਗਾ।
ਹਾਂਜੀ।
ਇੱਕ ਗੱਲ ਹੋਰ ਕਹਿਣਾ ਚਾਹੁੰਦੇ ਆ, ਅਰਦਾਸ ਕਰੋ।
ਟਰੈਕਟਰ ਨੇ ਨਾ, ਉਹ ਵੀ ਤੁਹਾਡੇ ਖੜ ਜਾਓ।
ਮੈਂ ਖੜ ਜਾਊਂਗਾ, ਮੈਂ ਖੜ ਜਾਊਂਗਾ, ਮੈਂ ਖੜ ਜਾਊਂਗਾ।
ਇੱਥੇ ਮੰਜਾ ਲਾ ਕੇ
ਅਸੀਂ।
ਆ ਜਿਹੜੀ ਸਮੱਸਿਆ ਹੈ, ਇਹਦਾ ਇੱਕੋ ਇੱਕ ਹੱਲ ਹੈ ਕਿ ਜੇ ਆਪਾਂ ਕੰਕਰੀਟ ਦੇ ਜਿਵੇਂ ਡੈਮ ਬਣਦੇ ਆ, ਉਸ ਤਰੀਕੇ ਨਾਲ ਸਾਰਾ ਕਨਾਲ ਕਰੀਏ, ਛੇ ਸੱਤ ਹਜ਼ਾਰ ਕਰੋੜ ਲੱਗਣਾ ਹੈ। ਜਦੋਂ ਜੇ ਆਪਣੀ ਸਰਕਾਰ ਆਉਂਦੀ ਹੈ ਤਾਂ ਇਹ ਅਸ ਪੱਕਾ ਇਲਾਜ ਕਰ ਦੂੰਗਾ, ਜ਼ਿੰਦਗੀ ਭਰ ਤੁਹਾਨੂੰ ਇਹਦੀ ਕੋਈ ਸਮੱਸਿਆ ਨਹੀਂ ਹੋਊਗੀ।
ਬੋਲੇ
ਤੁਹਾਡਾ ਮੈਂ ਧੰਨਵਾਦ ਮੈਂ ਤੁਹਾਡਾ ਧੰਨਵਾਦ ਕਰਦਾ ਮੈਂ ਤੁਹਾਡਾ ਧੰਨਵਾਦ ਕਰਦਾ ਜਿਸ ਤਰੀਕੇ ਨਾਲ ਮੈਂ ਸਿਰ ਝੁਕਦਾ ਆਪਣੀ ਕੌਮ ਤੇ ਚਰਨਾਂ 'ਚ। ਹਾਂਜੀ, ਆਹੀ ਚੀਜ਼ ਕਿਤੇ ਹੋਰ ਸੂਬੇ 'ਚ ਹੁੰਦੀ ਨਾ, ਰੁੜ ਜਾਣੇ ਸੀ, ਪਰ ਤੁਹਾਡੀ ਹਿੰਮਤ ਹੈ, ਤੁਸੀਂ ਤੁਹਾਡੀ ਹਿੰਮਤ ਹੈ ਜਿਹੜਾ ਸਾਰਾ ਕੁਝ ਛੱਡ ਕੇ ਇੱਕ ਦੂਜੇ ਦੀ ਮਦਦ ਤੇ ਆਏ ਹੋ। ਸੋ ਮੈਂ ਅੱਜ ਮੇਰੇ ਕੋਲ ਮੈਂ- ਮੈਨੂੰ ਬੁਲਾਇਆ ਸੀ ਰਾਊ ਸਾਹਿਬ ਨੇ ਤੇ ਆਪਣੇ ਹਲਕਾ ਇੰਚਾਰਜ ਜੀ ਨੇ, ਬਾਬੂ ਜੀ ਨੇ। ਸੋ ਮੈਂ ਇਹਨਾਂ ਨੂੰ ਕਹਿੰਦਾ ਕਿਸੇ ਚੀਜ਼ ਦੀ ਲੋੜ ਹੈ, ਜਦੋਂ ਪਾਣੀ ਥੱਲੇ ਜਾਊਗਾ, ਜਦੋਂ ਪਾਣੀ ਥੱਲੇ ਜਾਊਗਾ ਉਦੋਂ ਮੈਂ ਆਪਣੇ ਬਠਿੰਡੇ ਸਾਈਡ ਤੋਂ ਉਧਰੋਂ ਜੇਸੀਬੀਆਂ, ਫੋਕਲਿਫਟਸ ਤੇ ਆਪਣੀਆਂ ਟਰੱਕ ਭੇਜ ਕੇ ਸਾਰਾ ਡੀਜ਼ਲ ਅਸੀਂ ਪਾਵਾਂਗੇ ਤੁਹਾਡੀ ਜ਼ਮੀਨਾਂ ਸਾਫ਼ ਕਰਨ ਵਾਸਤੇ, ਜੇ ਸਿਲਟ ਜਿੱਥੇ ਹੋ ਜਾਊਗਾ ਉਹ ਕਰ ਦਾਂਗੇ। ਤੇ ਹੁਣ ਮੈਂ ਹੁਣ ਮੈਂ
ਠੱਗੀ ਹੋਈ ਨਾ ਜੀ, ਠੇਕੇਦਾਰ ਨੇ ਇੱਥੋਂ ਪੰਜਾਹ ਫੁੱਟ ਮਿੱਟੀ ਪੱਟ ਕੇ ਦੇ
ਬਾਦਲ ਸਾਹਿਬ ਜਿਹੜਾ ਬੰਨ ਵੱਢਿਆ ਗਿਆ ਜੀ ਆਪਣਾ ਉਹਦਾ,
ਉਹ ਉਹ- ਉਹਦਾ ਆਪਾਂ ਕੀ ਕਰਨਾ, ਹੁਣ ਜੋ ਪਾਣੀ ਥੱਲੇ ਗਿਆ, ਹੁਣ ਮੈਂ ਬੰਨ ਵਾਸਤੇ ਮੈਂ ਹੁਣੀ ਇਹਨਾਂ ਤਿੰਨਾਂ ਨੂੰ, ਮੈਂ ਰਾਊ ਸਾਹਿਬ ਨੂੰ ਕਹਿ ਦੇਣਾ, ਮੈਂ ਤਿੰਨ ਲੱਖ ਰੁਪਇਆ ਤੇ ਨੌ ਹਜ਼ਾਰ ਲੀਟਰ ਡੀਜ਼ਲ ਮੈਂ ਇੱਥੇ ਦੇ ਕੇ ਗਏ ਜਾ ਰਿਹਾ।
ਪਤਾ ਕੀ ਸਰਕਾਰੀ ਬੰਨ ਚੱਕਿਆ ਗਿਆ ਜੀ ਆਪਣਾ ਪਚਵੰਜਾ ਫੁੱਟ ਦਾ ਜੀ,
ਉਹ ਅਸੀਂ ਇਹਦੇ ਮਗਰ ਇਹਨੂੰ ਚਿੰਬੜਾਂਗੇ ਇਹਦੇ ਬਾਅਦ, ਉਹ ਉਹਦੇ ਬਾਅਦ ਨਾ ਹੁਣ ਤਾਂ ਆਪਾਂ ਕਿਹੜਾ ਸੰਭਾਲ ਲਈਏ ਇਹਨੂੰ, ਇਹਦੇ ਬਾਅਦ ਦਸ ਪੰਦਰਾਂ ਦਿਨ ਬਾਅਦ ਮੈਂ ਫਿਰ ਤੋਂ ਆ ਜਾਊਂਗਾ, ਫਿਰ ਆਪਾਂ ਇਹਨੂੰ ਠੇਕੇਦਾਰ ਮਗਰ ਪਾਵਾਂਗੇ।
ਇਹ ਠੇਕੇਦਾਰਾਂ ਨੇ ਚੁੱਕਿਆ ਜੀ। ਹਾਂਜੀ, ਇਹ ਤੁਸੀਂ ਕੰਮ ਕਰਾਉਣਾ ਜੀ, ਆ ਸਾਨੂੰ ਇੱਕ ਮਹੀਨਾ ਹੋ ਗਿਆ ਧਰਨਾ ਲਾ ਕੇ ਇੱਥੇ ਬੈਠੇ ਨੂੰ, ਕੋਈ ਸੁਣਵਾਈ ਨਹੀਂ ਸਾਡੀ।
ਪੱਕਾ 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 ਕਰ, ਪੱਕਾ ਕਰ।
ਸਰ ਸਰ ਮਕਾਨ ਸਰ ਮਕਾਨ ਡਿੱਗ ਗਿਆ ਮੇਰਾ ਜੀ।
ਹੋਰ ਵੀ ਕਿਸੇ ਮੈਂ ਇਹਨਾਂ ਨੂੰ ਕਹਿਤਾ, ਮੈਂ ਇਹਨਾਂ ਨੂੰ ਕਹਿਤਾ ਕਿਸੇ ਹੋਰ ਵੀ ਚੀਜ਼ ਦੀ ਲੋੜ ਹੋਏ ਮੈਨੂੰ ਟੈਲੀਫੋਨ ਕਰ ਦਿਓ, ਮੈਂ ਪਹੁੰਚਾ ਦੂੰਗਾ ਤੁਹਾਨੂੰ।
ਚਲੋ ਬਹੁਤ ਧੰਨਵਾਦ।
ਸਰ ਸ਼੍ਰੋਮਣੀ ਅਕਾਲੀ ਦਲ ਬਈ ਸੱਟ ਨਾ ਵਾਜੇ ਪੈਰ ਵੀ ਜੇ ਇੱਥੇ ਆਪਾਂ
ਯਾਰ ਆ ਸਰਕਾਰ ਤਾਂ ਜਮਾ ਨਾ ਮੈਨੂੰ ਤਾਂ ਤਬਾਹ ਕਰ ਦਿੱਤਾ।
ਬਿਲਕੁਲ ਜੀ।
ਕੋਈ ਸਾਡੀ ਸਹੂਲਤ ਨਹੀਂ।
ਦਸ ਸਾਲ ਪੰਜਾਬ ਪਿੱਛੇ ਪੈ ਗਿਆ ਜੀ, ਤਿੰਨ ਸਾਲਾਂ 'ਚ।
ਪਰਸੋਂ ਆਇਆ ਜਗਮੀਤ ਸਿੰਘ, ਉਹ ਸਾਨੂੰ ਦੇ ਗਿਆ ਤੇਰੇ ਵਾਸਤੇ।
ਸੋ ਮੈਂ ਅੱਜ ਆ ਤਿੰਨੀ ਜਗ੍ਹਾ ਤੇ ਮੈਂ ਤਿੰਨ ਲੱਖ ਰੁਪਏ ਕੈਸ਼ ਦੇ ਗਿਆ ਤੇ ਨੌ ਹਜ਼ਾਰ ਲੀਟਰ। ਠੀਕ ਹੈ ਜੀ, ਕੱਲ ਤੱਕ ਮੈਂ
ਜਗਮੀਤ ਅੱਗੇ ਆਓ, ਜਗਮੀਤ ਅੱਗੇ ਆਓ।
ਜ਼ਿਮੀਦਾਰ।
ਮੈਂ ਨੌ ਹਜ਼ਾਰ ਲੀਟਰ ਇਹਦੇ ਕੋਲੇ ਆ ਜਾਊਗਾ, ਆ ਤਿੰਨਾਂ 'ਚ ਵੰਡ ਦੇਣਗੇ ਜੀ।
ਠੀਕ ਹੈ ਜੀ।
ਠੀਕ ਹੈ ਜੀ। ਅਕਾਲੀ ਦਲ
ਤਿੰਨ ਲੱਖ ਤਿੰਨ ਲੱਖ ਰੁਪਏ ਦਿੱਤਾ, ਕੋਈ ਖਰੀਦਣਾ ਹੋਵੇ ਤਾਂ ਹੋਰ ਜੇ ਹੋਰ ਵੀ ਲੋੜ ਪਈ ਮੈਨੂੰ ਦੱਸ ਦਿਓ, ਜ਼ਮੀਨ
ਨਹੀਂ ਜੀ, ਕੋਈ ਨਹੀਂ ਜੀ।
ਕੋਈ ਨਹੀਂ, ਕੋਈ ਨਹੀਂ।
ਮੈਂ ਕਹਿ ਦੂੰਗਾ।
ਨੂੰ
ਹਾਂਜੀ ਪ੍ਰਧਾਨ ਜੀ, ਜਿਹੜੇ ਬਾਦਲ ਸਾਹਿਬ ਆਏ ਨੇ ਅੱਜ, ਇਹ ਹੱਥ ਦੇ ਵਿੱਚ ਪੈਸੇ ਫੜੇ, ਕਿਸ ਕੰਮ ਵਾਸਤੇ ਦੇ ਗਏ ਨੇ ਤੁਹਾਨੂੰ?
ਇਹ ਜੀ ਸਾਰੀ ਸੰਗਤ ਨੂੰ ਬੰਨ ਦੇ ਸਹਿਯੋਗ ਕਰਕੇ ਗਏ, ਬੰਨ ਬੰਨੋ ਤਕੜੇ ਹੋ ਕੇ, ਅਸੀਂ ਤੁਹਾਡੇ ਨਾਲ ਆ, ਕਿੰਨੀ ਮਦਦ ਚਾਹੀਦੀ। ਉਹਨਾਂ ਕਿਹਾ ਵੀ ਖੁੱਲੀ ਛੂਟ ਆ। ਤੇਲ ਸਾਨੂੰ ਜਗਮੀਤ ਨੂੰ ਪਹਿਲਾਂ ਹੀ ਹਜ਼ਾਰ ਲੀਟਰ ਸਾਨੂੰ ਦੇਤਾ ਉਹਨੇ, ਹੋਰ ਵੀ ਉਹਨੇ ਛੂਟ ਦਿੱਤੀ ਹੈ ਕਿੰਨੇ। ਹੁਣ ਬਾਦਲ ਸਾਹਿਬ ਕਹਿ ਗਏ ਤਿੰਨ ਹਜ਼ਾਰ ਲੀਟਰ ਤੇਲ ਹੋਰ ਲਿਓ, ਤੇ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਹੈ ਵੀ ਹੁਣ ਇੰਨਾ ਕੰਮ ਤਾਂ ਚੱਲਦਾ ਨਹੀਂਗਾ, ਹੁਣ ਅਸੀਂ ਕਣਕ ਵੱਢ ਕੇ
ਠੀਕ ਹੈ। ਜੇ ਜਿਵੇਂ ਤੁਸੀਂ ਘੱਗਰ ਦਰਿਆ ਦੇ ਵਿੱਚੋਂ ਮਿੱਟੀ ਕੱਢਣ ਵਾਸਤੇ, ਖੁੱਲਾ ਕਰਨ ਵਾਸਤੇ ਗੱਲ ਕਹੀ ਆ ਪ੍ਰਧਾਨ ਸਾਹਿਬ ਨੇ, ਝੱਬਰ ਸਾਹਿਬ ਨੇ, ਵੀ ਅਸੀਂ ਮਿੱਟੀ ਚੱਕ ਸਕਦੇ ਹਾਂ, ਬਾਦਲ ਸਾਹਿਬ ਨੇ ਕੀ ਵਿਸ਼ਵਾਸ ਦਿੱਤਾ ਜੀ ਤੁਹਾਨੂੰ?
ਅਸੀਂ ਉਹ ਚਲੋ ਉਹਨਾਂ ਮੰਗ ਰੱਖੀ ਹੈ ਬਹੁਤ ਵਧੀਆ, ਪਰ ਜਿਹੜੀ ਸਾਡੀ ਮੰਗ ਆ ਉਹ ਸਥਾਈ ਹੱਲ ਆ, ਜਿਹੜਾ ਘੱਗਰ ਦੇ ਹਟਵਾਂ ਬੰਨ ਸਰਕਾਰੀ ਹੋਵੇ, ਜਿਸ ਤਰ੍ਹਾਂ ਪਰਲੇ ਪਾਸੇ, ਜਿਸ ਤਰ੍ਹਾਂ ਛਿਆਨਵੇਂ ਚ ਪਰਲੇ ਪਾਸੇ ਲੱਗਾ।
ਠੀਕ ਹੈ ਜੀ। ਹਾਂਜੀ,
ਜਿੰਨਾ ਚਿਰ ਸਾਡਾ ਹਟਵਾਂ ਬੰਨ ਨਹੀਂ ਵੱਜਦਾ, ਸਥਾਈ ਹੱਲ, ਜ਼ਮੀਨ ਅਕਵਾਇਰ ਨਹੀਂ ਹੁੰਦੀ, ਓਨਾ ਚਿਰ ਸਾਡਾ ਕੋਈ ਹੱਲ ਨਹੀਂ।
ਠੀਕ ਹੈ, ਧੰਨਵਾਦ ਜੀ।
ਹਾਂਜੀ, ਬੜਾ ਬਾਦਲ ਸਾਹਿਬ ਦਾ ਧੰਨਵਾਦ ਆ, ਆਏ ਗਰੀਬ ਹਲਕਾ, ਗਰੀਬ ਹਲਕਾ ਸਾਡਾ, ਐਸਸੀ ਹਲਕਾ, ਇੰਨੀ ਦੂਰ ਚੱਲ ਕੇ ਆਏ ਨੇ, ਬਹੁਤ ਧੰਨਵਾਦ ਉਹਨਾਂ ਦਾ।
ਠੀਕ ਹੈ ਜੀ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਆਏ ਸੀ, ਤੁਸੀਂ ਉਹਨਾਂ ਦੇ ਕੋਲ ਕੀ ਮੰਗਾਂ ਰੱਖੀਆਂ ਔਰ ਕੀ ਭਰੋਸਾ ਦੇ ਕੇ ਗਏ ਨੇ ਤੁਹਾਨੂੰ?
ਅਸੀਂ ਉਹਨਾਂ ਕੋਲ ਮੰਗਾਂ, ਪਹਿਲਾਂ ਤੇ ਅਸੀਂ ਉਹਨਾਂ ਦਾ ਇੱਥੇ ਆਉਣ ਤੇ ਬਹੁਤ ਜੀ ਆਇਆਂ ਆਖਦੇ ਹਾਂ, ਧੰਨਵਾਦ ਆ- ਆ- ਕਰਦੇ ਹਾਂ ਪਾਰਟੀ ਸ਼੍ਰੋਮਣੀ ਅਕਾਲੀ ਦਲ ਦਾ ਵੀ ਜਿਹੜੇ ਅੱਜ ਆ ਕੇ ਸਾਡੀ ਇਸ ਦੁੱਖ ਦੀ ਤਕਲੀਫ ਦੀ ਘੜੀ ਦੇ ਵਿੱਚ ਆ ਕੇ ਮੋਢੇ ਨਾਲ ਮੋਢਾ ਲਾ ਕੇ ਖੜ ਗਏ ਨੇ। ਉਹਨਾਂ ਨੂੰ ਇਹਨਾਂ ਇਲਾਕੇ ਦੀਆਂ ਹੀ ਮੰਗਾਂ ਰੱਖੀਆਂ ਨੇ ਵੀ ਇੱਥੇ ਫਲੱਡ ਦੀ ਮਾਰ ਆ ਰਹੀ ਹੈ ਬੜੇ ਚਿਰ ਤੋਂ, ਬਾਰਾਂ ਤੇਰਾਂ ਸਾਲ ਪਹਿਲਾਂ ਸ਼ੁਰੂ 'ਚ ਇਲਾਕਾ ਮਰਦਾ ਸੀ ਤੇ ਜਿਹੜੀ ਅਠਾਨਵੇਂ ਦੇ ਵਿੱਚ ਪੰਜ ਕਿਲੋਮੀਟਰ ਬੰਨ ਸੀ ਸਾਗਰੇ ਦੇ ਕੋਲ ਮਾਰਕੰਡੇ ਦਾ ਪਾੜੇ ਦਾ, ਉਹ ਬਾਦਲ ਸਾਹਿਬ ਨੇ ਬੰਨਿਆ ਸੀ ਸਤਾਨਵੇਂ ਅਠਾਨਵੇਂ ਦੇ ਵਿੱਚ।
ਅੱਜ ਜਿਹੜੀ ਤੁਹਾਨੂੰ ਮੈਂ ਵੇਖਿਆ ਜਦੋਂ ਬਾਦਲ ਸਾਹਿਬ ਨੇ ਪੇਮੈਂਟ ਫੜਾ ਕੇ ਗਏ ਨੇ, ਉਹ ਪੈਸੇ ਕਿਸ ਕੰਮ ਵਾਸਤੇ ਦੇ ਗਏ ਜੀ?
ਹਾਂਜੀ, ਉਹ ਇਹੀ ਕਰਕੇ ਗਏ ਨੇ ਵੀ ਜੋ ਵੀ ਇੱਥੇ ਤੁਸੀਂ ਖਰਚਾ ਕਰਦੇ ਜੇ, ਕਿਤੇ ਗੱਟਿਆਂ ਦਾ, ਕਿਤੇ ਕੋਈ ਜਾਲ ਲਾਉਣਾ ਹੈ, ਕੋਈ ਹੋਰ ਕੋਈ ਵੀ ਕੋਈ ਵੀ ਖਰਚਾ ਹੈ, ਉਹ ਤੁਸੀਂ ਜਿੱਥੇ ਮਰਜ਼ੀ ਕਰ ਦਿਓ, ਸਾਡੀ ਕੋਈ ਕੰਡੀਸ਼ਨ ਨਹੀਂ। ਤੇ ਜੇਕਰ ਆ ਟਰੈਕਟਰ ਟਰਾਲੀਆਂ ਜੇਸੀਬੀ ਲੱਗੀਆਂ ਹੋਈਆਂ ਨੇ, ਹਾਂ ਕਿਰਾਏ ਤੇ, ਤੇ ਜੇ ਕੋਈ ਤੇਲ ਤੁਹਾਨੂੰ ਵੀ ਦਸ ਹਜ਼ਾਰ ਲੀਟਰ ਉਹ ਤੇਲ ਦੇ ਗਏ ਨੇ ਸਾਨੂੰ ਇੱਥੇ, ਤੇ ਕਿ ਕੈਸ਼ ਤਿੰਨ ਲੱਖ ਰੁਪਈਆ ਇਸ ਪੁਲ ਤੇ ਦੇ ਗਏ ਨੇ ਉਹ ਸਾਰੀ ਸੰਗਤ ਨੂੰ।
ਪੇ ਕੈਸ਼ ਕਿੰਨਾ ਦੇ ਗਏ ਜੀ? ਠੀਕ
ਵੀ ਜਿੰਨਾ ਅੱਗੋਂ ਵੀ ਇਹ ਕਹਿ ਕੇ ਗਏ ਨੇ, ਵਿਸ਼ਵਾਸ ਦਵਾ ਕੇ ਗਏ ਨੇ ਵੀ ਜੋ ਵੀ ਕਿਸੇ ਕਿਸੇ ਵੀ ਕਿਸਮ ਦੀ ਕੋਈ ਲੋੜ ਹੋਵੇ ਸਾਨੂੰ ਅੱਧੀ ਰਾਤ ਫੋਨ ਕਰਿਆ ਜੇ, ਅਸੀਂ ਇੱਥੇ ਪਹੁੰਚਦੀ ਕਰਾਂਗੇ। ਜਦ ਕਿ ਜਗਮੀਤ ਸਿੰਘ ਰਿਹੂ ਨੇ, ਜ਼ਿਲ੍ਹਾ ਪ੍ਰਧਾਨ ਨੇ ਸਾਡੇ ਇੱਥੋਂ ਰਿਹੂ ਤੋਂ, ਉਹਨਾਂ ਨੇ ਇਹਨਾਂ ਦੇ ਆਉਣ ਤੋਂ ਪਹਿਲਾਂ ਹੀ ਸਤਰਾਣੇ ਹਲਕੇ ਦੇ ਅੰਦਰ ਦਸ ਬਾਰਾਂ ਹਜ਼ਾਰ ਲੀਟਰ ਤੇਲ ਦੀ ਉਹ ਸੇਵਾ ਪਹਿਲਾਂ ਕਰ ਚੁੱਕੇ ਨੇ, ਸਾਨੂੰ ਵੀ ਦੇ ਚੁੱਕੇ ਨੇ ਇੱਥੇ ਹਜ਼ਾਰ ਲੀਟਰ। ਤੇ ਉਹਨਾਂ ਦੇ ਸਾਰੇ ਸਹਿਯੋਗ ਨਾਲ ਭੈਣ ਭਰਾਵਾਂ ਦੇ ਕੰਮ ਚੱਲ ਰਿਹਾ। ਦੇਖੋ ਸਾਰੇ ਟਰੈਕਟਰ ਟਰਾਲੀਆਂ ਇਹ ਨਗਰਾਂ ਦੀਆਂ ਹੀ ਨੇ ਬਾਰਾਂ ਤੇਰਾਂ ਪਿੰਡਾਂ ਤੋਂ।
ਕਿਵੇਂ?
ਦਸ ਹਜ਼ਾਰ ਲੀਟਰ ਡੀਜ਼ਲ ਔਰ ਤਿੰਨ ਲੱਖ ਰੁਪਇਆ ਇਹ ਸਾਡੇ ਏਰੀਏ ਨੂੰ ਦੇ ਕੇ ਗਏ ਨੇ ਬਾਦਲ ਸਾਹਿਬ। ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਉੱਨੀ ਸੌ ਨੜਿੰਨਵੇਂ ਚ ਵੱਡੇ ਬਾਦਲ ਸਾਹਿਬ ਨੇ ਸਾਡਾ ਬੰਨ ਬਣਾਇਆ ਸੀ, ਨਹੀਂ ਤੇ ਸਾਡੇ ਬਾਰਾਂ ਪਿੰਡ ਮਰਦੇ ਸੀ।
ਠੀਕ ਹੈ,
ਉਦੋਂ ਤੇ ਅਸੀਂ ਰੋਟੀਆਂ ਖਾਣ ਲੱਗ ਪਏ ਹਾਂ। ਜੇ ਅੱਜ ਸਾਡੀਆਂ ਦੋ ਦੋ ਮੰਜ਼ਲੀਆਂ ਕੋਠੀਆਂ ਨੇ, ਇਹ ਬਾਦਲ ਸਾਹਿਬ ਦੇ, ਵੱਡੇ ਬਾਦਲ ਸਾਹਿਬ ਦੇ ਬਦੌਲਤ ਹੈ। ਅੱਜ ਵੀ ਉਹ ਆਏ ਨੇ, ਸਾਨੂੰ ਬਹੁਤ ਵਧੀਆ ਲੱਗਾ ਜੀ। ਸਾਡੀ ਇਸ ਦੁੱਖ ਦੀ ਘੜੀ 'ਚ ਸਾਡੇ ਨਾਲ ਖੜੇ ਨੇ।
ਠੀਕ ਹੈ ਜੀ, ਧੰਨਵਾਦ।